Mission Punjab ਤੇ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਗੱਲ ਕਰਨੀ ਆ, ਪਿਛਲੇ ਦਿਨਾਂ ਤੋਂ ਸਾਰੇ ਹੀ ਸੱਜਣ ਇਸ ਮਸਲੇ ਤੇ ਬੋਲਣ ਡਏ ਆ, ਜਿਹੜੀ ਪੰਜਾਬ 'ਚ ਵਿੱਚ ਤਰਾਸਦੀ ਆ, ਹੜ੍ਹਾਂ ਦੀ ਮਾਰ। ਮੈਂ ਅੱਜ ਗੱਲ ਇਹ ਕਰਨੀ ਆ ਕਿ ਹੜ੍ਹਾਂ ਦੀ ਮਾਰ ਬਾਰੇ ਸਾਰਿਆਂ ਨੇ ਦੱਸਤਾ ਤੇ ਪਿੱਛੇ ਤੁਸੀਂ ਮੰਜ਼ਰ ਦੇਖ ਹੀ ਰਹੇ ਜੇ ਕਿ ਕਿਸ ਤਰ੍ਹਾਂ ਕਿਸਾਨਾਂ ਦੀਆਂ ਪੁੱਤਾਂ ਵਾਂਗੂ ਪਾਲੀਆਂ ਫਸਲਾਂ ਤਬਾਹ ਹੋਈਆਂ। ਗੱਲ ਇਹ ਆ ਜੀ, ਕੇਂਦਰ ਦੀਆਂ ਸੈਟਲਾਈਟਾਂ ਬੰਦ ਹੋ ਗਈਆਂ ਵਾ ਤੇ ਉੱਥੇ ਪੈਟਰੋਲ ਖਤਮ ਹੋ ਗਿਆ ਵਾ, ਜਿਹੜਾ ਪ੍ਰਧਾਨ ਮੰਤਰੀ ਸਾਹਿਬ ਦੇ ਹੈਲੀਕਾਪਟਰ 'ਚ ਪੈਣਾ ਵੀ ਤੇ ਕੇਂਦਰੀ ਮੰਤਰੀਆਂ ਦੇ ਹੈਲੀਕਾਪਟਰ 'ਚ ਪੈਟਰੋਲ ਜਿਹੜਾ ਪੈਣਾ ਨਾ, ਦੋਵੇਂ ਚੀਜ਼ਾਂ ਖਤਮ ਹੋ ਗਈਆਂ ਵਾ, ਕਿਉਂਕਿ ਪੰਜਾਬ 'ਚ ਹੜ੍ਹ ਆਏ ਆ। ਹੁਣ ਸੈਟਲਾਈਟਾਂ ਜਿਹੜੀਆਂ ਉਦੋਂ ਕਹਿੰਦੀਆਂ ਸੀ ਕਿ ਪਰਾਲੀ ਨੂੰ ਅੱਗ ਲੱਗੀ ਆ ਤੇ ਦਿੱਲੀ ਦੇ ਵਿੱਚ ਜਿਹੜਾ ਧੂੰਆਂ ਵਾ ਉਹ ਪੰਜਾਬ ਦੀ ਪਰਾਲੀ ਦਾ ਧੂੰਆਂ ਆ ਰਿਹਾ, ਇਹ ਸੈਟਲਾਈਟ ਦੀਆਂ ਰਿਪੋਰਟਾਂ ਸੀ। ਠੀਕ ਹੈ ਜੀ। ਅੱਜ ਉਹ ਸੈਟਲਾਈਟਾਂ ਨਹੀਂ ਕਿਤੇ ਨਜ਼ਰ ਆਉਂਦੀਆਂ, ਹੁਣ ਉਹ ਸੈਟਲਾਈਟਾਂ ਬੰਦ ਹੋ ਚੁੱਕੀਆਂ ਨੇ। ਤੇ ਜਦੋਂ ਹੋਰ ਕਿਤੇ ਹੜ੍ਹ ਆਉਂਦਾ ਵਾ ਤੇ ਉਦੋਂ ਕੇਂਦਰੀ ਮੰਤਰੀਆਂ ਦੇ ਹੈਲੀਕਾਪਟਰ ਉੱਡਣੇ ਸ਼ੁਰੂ ਹੋ ਜਾਂਦੇ ਆ। ਤੇ ਅੱਜ ਪੰਜਾਬ ਦੇ ਵਿੱਚ ਹੜ੍ਹ ਆਇਆ, ਬਾਰਾਂ ਜ਼ਿਲ੍ਹੇ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਨੇ, ਹਰੇਕ ਬੰਨੇ ਪਾਣੀ ਪਾਣੀ ਆ, ਪਠਾਨਕੋਟ ਤੋਂ ਲੈ ਕੇ ਤੇ ਉਹ ਅਬੋਹਰ ਫਾਜ਼ਿਲਕੇ ਤੱਕ। ਅੱਜ ਕੋਈ ਹੈਲੀਕਾਪਟਰ ਨਹੀਂ ਆਇਆ। ਮਾਣਯੋਗ ਸੀਐਮ ਸਾਹਿਬ ਵੀ ਤਾਮਿਲਨਾਡੂ ਘੁੰਮ ਰਹੇ ਸੀ, ਅੱਜ ਉਹ ਗੁਰਦਾਸਪੁਰ ਜ਼ਿਲ੍ਹੇ 'ਚ ਆ ਗਏ ਨੇ। ਲੇਕਿਨ ਗੱਲ ਆ ਕਿ ਸੈਂਟਰ ਕਿੱਥੇ ਆ? ਦੂਜੀ ਗੱਲ, ਅੱਜ ਬੀਜੇਪੀ ਦੇ ਲੀਡਰਾਂ ਦੇ ਬੁੱਲ ਸੀਤੇ ਗਏ ਆ ਉਹਨਾਂ ਦੇ ਵੀ। ਕਿਹਨੇ ਬਿਆਨ ਦਿੱਤਾ ਸੈਂਟਰ ਨੂੰ, ਕਿਹਨੇ ਕਿਹਾ, ਜਾ ਕੇ ਅਪੀਲ ਕੀਤੀ ਆ ਕਿ ਪੰਜਾਬ ਦੀ ਬਾਂਹ ਫੜੋ ਜੀ? ਇਹ ਆ ਪੰਜਾਬ ਦੇ ਅਸਲ ਹਾਲਾਤ। ਕੀ ਗੱਲ, ਪੰਜਾਬ ਨਾਲ ਇਹ ਮਤਰਈ ਮਾਂ ਵਾਲਾ ਸਲੂਕ ਕਦ ਬੰਦ ਹੋਏਗਾ? ਜਦੋਂ ਅਨਾਜ ਭਰਨਾ, ਢਿੱਡ ਭਰਨਾ, ਉਦੋਂ ਪੰਜਾਬ ਦੇ ਕਿਸਾਨ, ਜਦੋਂ ਹਰੀ ਕ੍ਰਾਂਤੀ ਲਿਆਂਦੀ ਉਦੋਂ ਪੰਜਾਬ, ਜੇ ਦੁੱਧ ਦੀਆਂ ਬਹਾਰਾਂ ਬਣਾਈਆਂ ਪੰਜਾਬ, ਤੇ ਹੁਣ ਅੱਗੇ ਪਹਿਲਾਂ ਸਾਨੂੰ ਕੈਂਸਰ ਦੀਆਂ ਬਿਮਾਰੀਆਂ ਮਿਲੀਆਂ, ਪਾਣੀ ਦੀ ਥੋੜ, ਤੇ ਹੁਣ ਦੂਜੀ ਗੱਲ ਸਭ ਤੋਂ ਵੱਡੀ, ਇਹ ਹੁਣ ਲੀਡਰ ਜਿਹੜੇ ਨੇ ਪੰਜਾਬ ਦੀਆਂ ਦੋਵੇਂ ਪਾਰਟੀਆਂ ਜਿਨ੍ਹਾਂ ਨੇ ਪੰਦਰਾਂ ਪੰਦਰਾਂ ਸਾਲ ਰਾਜ ਕੀਤਾ, ਕਾਂਗਰਸ ਤੇ ਅਕਾਲੀ ਦਲ ਵਾਲਿਆਂ ਨੇ, ਹੁਣ ਕਹਿ ਰਹੇ ਨੇ ਬੰਨ੍ਹ ਪੱਕੇ ਕਰ ਦਿਆਂਗੇ। ਜਦੋਂ ਪੰਦਰਾਂ ਪੰਦਰਾਂ ਸਾਲ ਤੁਹਾਡੇ ਰਾਜ ਰਹੇ ਉਦੋਂ ਤੁਸੀਂ ਕੀ ਕੀਤਾ? ਲੋਕ ਸਵਾਲ ਕਰ ਰਹੇ ਨੇ, ਇਹ ਮੈਂ ਨਹੀਂ ਬੋਲ ਰਿਹਾ, ਇਹ ਲੋਕ ਬੋਲ ਰਹੇ ਨੇ ਕਿ ਪੰਦਰਾਂ ਤੀਹ ਸਾਲ ਜੇ ਲੰਬਾ ਪਿਛਲਾ ਸਮਾਂ ਛੱਡ ਵੀ ਦਈਏ, ਤੀਹ ਸਾਲਾਂ ਤੋਂ ਸਰਕਾਰਾਂ ਸਮਰੱਥ ਨੇ, ਇਹਨਾਂ ਕੋਲ ਟੈਕਸ ਆ ਰਹੇ ਨੇ, ਭਰਮਾਰ ਹੈ ਟੈਕਸਾਂ ਦੀ, ਤੇ ਇਹਨਾਂ ਦੋਵਾਂ ਪਾਰਟੀਆਂ ਦੇ ਲੀਡਰਾਂ ਨੂੰ ਲੋਕ ਸਵਾਲ ਕਰ ਰਹੇ ਨੇ ਕਿ ਕੀ ਕੀਤਾ। ਫੇਰ ਤੁਹਾਡੀਆਂ ਨਾਕਾਮੀਆਂ ਰਹੀਆਂ, ਡੈਮ ਬਣੇ ਨੇ, ਰਣਜੀਤ ਸਾਗਰ ਡੈਮ ਆ, ਨੰਗਲ ਡੈਮ ਆ, ਪੌਂਗ ਡੈਮ ਆ। ਡੈਮ ਕਾਹਦੇ ਲਈ ਆ? ਡੈਮ ਹੈਗੇ ਆ ਕਿ ਉੱਥੇ ਪਾਣੀ ਸਟੋਰ ਕਰਨਾ ਤੇ ਗਰਮੀਆਂ 'ਚ ਪਾਣੀ ਦੇਣਾ। ਆਇਆ ਕਦੀ ਗਰਮੀਆਂ 'ਚ ਪਾਣੀ? ਪਾਣੀ ਦੇਣ ਵਾਰੀ ਪੰਜਾਬ ਨੂੰ ਨਹੀਂ ਮਿਲਣਾ, ਬਿਜਲੀ ਪੰਜਾਬ ਨੂੰ ਨਹੀਂ ਮਿਲਣੀ, ਤੇ ਜਦੋਂ ਹੜ੍ਹ ਆਉਣੇ ਇਹਨਾਂ ਡੈਮਾਂ ਨਾਲ ਤਬਾਹੀ ਆ। ਹੁਣ ਸਰਕਾਰ ਕਿਉਂ ਨਹੀਂ ਜਾਗਦੀ?
ਹੁਣ ਸੈਂਟਰ ਸਰਕਾਰ ਕਿੱਥੇ ਆ? ਹੁਣ ਉਹਦੀਆਂ ਸੈਟਲਾਈਟਾਂ ਕਿੱਥੇ ਜਿਹੜੀਆਂ ਕਿਸਾਨਾਂ ਨੂੰ ਕਹਿੰਦੀਆਂ ਸੀ? ਪੰਜਾਬੀ ਮਾਰ ਝੱਲਦੇ ਨੇ, ਪਰ ਇਹ ਪੰਜਾਬ ਦੇ ਉੱਤੇ ਗੁਰੂ ਸਾਹਿਬ ਦੀ ਕਿਰਪਾ ਵਾ, ਇਹਨਾਂ ਦੇ ਉੱਤੇ ਬਖਸ਼ਿਸ਼ ਆ, ਇਹ ਪੰਜਾਬੀਆਂ ਨੇ ਇਸ ਮਾਰ ਚੋਂ ਵੀ ਨਿਕਲ ਆਉਣਾ। ਲੇਕਿਨ ਇਹ ਸੈਂਟਰ ਦੀ ਬੇਇਨਸਾਫੀ ਆ ਜਿਹੜੀ ਨਹੀਂ ਹੋਣੀ ਚਾਹੀਦੀ। ਸਰਕਾਰਾਂ ਤੁਰੰਤ ਕਿਸਾਨਾਂ ਦੀਆਂ ਜ਼ਮੀਨਾਂ ਦੀਆਂ ਗਰਦੌਰੀਆਂ ਕਰਾ ਕੇ ਉਹਨਾਂ ਨੂੰ ਮੁਆਵਜ਼ਾ ਦੇਵੇ, ਨਾ ਕਿ ਐਦਾਂ ਲੀਡਰ ਹਰਲ ਹਰਲ ਕਰਕੇ ਫਿਰ ਕੇ ਐਵੇਂ ਅੱਖਾਂ ਹੀ ਘੱਟਾ ਨਾ ਪਾਉਣ। ਜੋ ਹਕੀਕਤ 'ਚ ਬਣਦਾ ਉਹ ਕਰੋ। ਤੇ ਇਹ ਸਰਕਾਰ ਨੂੰ ਅਪੀਲ ਆ, ਪੰਜਾਬ ਸਰਕਾਰ ਜਿਹੜੀ ਮੌਜੂਦਾ ਭਗਵੰਤ ਸਿੰਘ ਮਾਨ ਜੀ, ਪਾਣੀ ਟੰਗ ਕੇ ਪਜਾਮੇ ਪਾਣੀਆਂ 'ਚ ਜਾਣ ਨਾਲ ਕਿਸਾਨਾਂ ਦੇ ਦਰਦ ਨਹੀਂ ਵੰਡਾਏ ਜਾਣੇ। ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਤਬਾਹ ਹੋ ਗਈਆਂ, ਉਹਨਾਂ ਦਾ ਹੱਲ ਨਹੀਂ ਨਿਕਲਣਾ। ਜਿਹੜੇ ਤੁਸੀਂ ਦੇ ਬੰਨ੍ਹ ਬੰਨ੍ਹਣੇ ਚਾਹੀਦੇ ਉਹ ਬੰਨ੍ਹ ਬਣਾਓ ਤੇ ਇੱਕ ਸੀਕੁਐਂਸ ਤਿਆਰ ਕਰੋ, ਜਿਸ ਤਰ੍ਹਾਂ ਤੁਸੀਂ ਪਾਣੀ ਦਾ ਕੀਤਾ, ਕਿ ਇਹਨਾਂ ਦੇ ਪਰਮਾਨੈਂਟ ਹੱਲ ਹੋਣ ਤਾਂ ਜੋ ਪੰਜਾਬ ਦੇ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਤੋਂ ਬਚਾਇਆ ਜਾ ਸਕੇ। ਬਹੁਤ ਬਹੁਤ ਮਿਹਰਬਾਨੀ।